ਗੁਰੂ ਹਰਿ ਰਾਏ ਸਾਹਿਬ ਜੀ ਦੇ ਵੱਡੇ ਸੁਪੁੱਤਰ baba ram rai ji, ਜਿਨ੍ਹਾਂ ਨੇ ਔਰੰਗਜ਼ੇਬ ਦੇ ਦਰਬਾਰ ਵਿੱਚ ਬਹੁਤ ਸਾਰੀਆਂ ਕਰਾਮਾਤਾਂ ਦਿਖਾਈਆਂ। ਕਿਹਾ ਜਾਂਦਾ ਕਿ 72 ਕਰਾਮਾਤਾਂ ਸੀਗੀਆਂ। ਉਹਦੇ ਵਿੱਚੋਂ ਇੱਕ karamat ਸੀਗੀ ਜਦੋਂ ਔਰੰਗਜ਼ੇਬ ਨੂੰ ਤੇ ਉੱਥੋਂ ਦੇ ਕਾਜ਼ੀਆਂ ਨੂੰ baba ram rai ji ਨੇ ਦੋ ਚੰਦ ਦਿਖਾਏ ਸੀਗੇ। ਉਹ ਕਿਉਂ ਦਿਖਾਏ ਸੀ, ਉਹਦਾ ਕਾਰਨ ਕੀ ਸੀਗਾ, ਦੋ ਚੰਦ ਕਿਉਂ ਦਿਖਾਏ ਉਹਨਾਂ ਨੇ ਅਸਮਾਨ ਦੇ ਵਿੱਚ, ਤੇ ਸਾਰੀ ਗਿਣਤੀ ਮਿਣਤੀ ਜੋ ਵੀ ਸੀ ਤੋਸ਼ੇਖਾਨੇ ਦੇ ਵਿੱਚ ਉਹ ਵੀ ਕਿਵੇਂ ਦੱਸ ਦਿੱਤੀ ਸੀਗੀ। ਇਹ ਸਭ ਕੁਝ ਜੋ baba ram rai ji ਨੇ ਕੀਤਾ, ਕਿਉਂ ਕੀਤਾ, ਇਹ ਤਾਂ ਸਾਨੂੰ ਪਤਾ ਹੀ ਹੈ ਵੀ ਉਹਨਾਂ ਨੇ ਕਰਾਮਾਤਾਂ ਦਿਖਾਈਆਂ, ਪਰ ਉਹਨਾਂ ਨੂੰ ਮਜਬੂਰ ਕੀਤਾ ਗਿਆ। ਕਿਉਂ ਉਹਨਾਂ ਨੇ ਸਭ ਕੁਝ ਕੀਤਾ? ਕੀ ਇਸ ਤਰ੍ਹਾਂ ਕਰਨਾ ਉਹਨਾਂ ਦਾ ਸ਼ੌਂਕ ਸੀਗਾ? ਨਹੀਂ ਜੀ, ਇੱਥੇ ਆਪ ਜੀ ਨੂੰ ਸਾਰਾ ਪੂਰਨ ਸੱਚ ਪਤਾ ਲੱਗ ਜਾਵੇਗਾ। ਅਸਲ ਦੇ ਵਿੱਚ ਇਹਦੇ ਪਿੱਛੇ ਛੁਪਿਆ ਹੋਇਆ ਰਾਜ ਕੀ ਸੀ ਜਿਹੜੀ ਉਹਨਾਂ ਨੂੰ karamat ਦਿਖਾਉਣੀ ਪਈ ਆ। ਤਾਂ ਆਓ ਆਪਾਂ ਸਰਵਣ ਕਰਦੇ ਹਾਂ ਜੀ। ਗੁਰੂ ਹਰਿ ਰਾਏ ਸਾਹਿਬ ਜੀ ਦੇ ਵੱਡੇ ਪੁੱਤਰ baba ram rai ji ਜਦੋਂ ਦਿੱਲੀ ਗਏ ਆ, ਉੱਥੇ ਉਹਨਾਂ ਨੇ ਕਰਾਮਾਤਾਂ ਦਿਖਾਈਆਂ। ਕੁਝ ਹੰਕਾਰੀ ਲੋਕ ਜਿਹੜੇ ਸੀਗੇ ਉਹਨਾਂ ਨੂੰ ਇਉਂ ਹੋ ਗਿਆ ਵੀ baba ram rai ji ਉਹਨਾਂ ਦੀ ਸੇਵਾ ਬਹੁਤ ਕਰਨ ਲੱਗ ਗਿਆ ਔਰੰਗਜ਼ੇਬ, ਇਹਨਾਂ ਨੂੰ ਚੰਗਾ ਫਕੀਰ ਔਲੀਆ ਸਮਝਣ ਲੱਗ ਗਿਆ। ਉਹਨਾਂ ਕਾਜ਼ੀਆਂ ਦੇ ਮਨ ਵਿੱਚ ਬੜੀ ਈਰਖਾ ਆਈ, ਕਿਵੇਂ ਨਾ ਕਿਵੇਂ ਇਹਨੂੰ ਆਪਾਂ ਨੀਵਾਂ ਦਿਖਾਈਏ। ਬਹੁਤ ਉਹਨਾਂ ਨੇ ਚਲਾਕੀਆਂ ਕੀਤੀਆਂ, ਬਚਨ ਰੁਚਰ ਰਚ ਕੈ ਚਤੁਰਾਤਾ, ਬਹੁਤ ਚਲਾਕੀਆਂ ਨਾਲ ਗੱਲਾਂ ਕੀਤੀਆਂ, ਔਰੰਗਜ਼ੇਬ ਦੇ ਕੰਨ ਭਰ ਦਿੱਤੇ। ਕਹਿਣ ਲੱਗੇ, ਦੇਖੋ ਜੀ, ਇਹ ਗੁਰੂ ਨਾਨਕ ਜੀ ਦੇ ਘਰ ਵਿੱਚੋਂ ਹੀ ਸਾਡੇ ਕੋਲੋਂ ਚੱਲ ਕੇ ਆਏ ਆ ਨਾ। ਗੁਰੂ ਨਾਨਕ ਜੀ ਦੀ ਗੱਦੀ ਦੇ ਸੱਤਵੇਂ ਵਾਰਸ ਗੁਰੂ ਹਰਿ ਰਾਏ ਜੀ ਉਹਨਾਂ ਦੇ ਪੁੱਤਰ ਆ, ਤੇ ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚ ਬਹੁਤ ਕੁਝ ਇਹੋ ਜਿਹਾ ਲਿਖਿਆ ਜਿਹੜਾ ਕਿ ਸਾਡੇ ਮਜ਼ਹਬ ਦੇ ਅਨੁਸਾਰ ਠੀਕ ਨਹੀਂ ਹੈਗਾ। ਔਰੰਗਜ਼ੇਬ ਕਹਿੰਦਾ, ਉਹ ਕੀ ਲਿਖਿਆ ਬਾਣੀ ਵਿੱਚ? ਕਹਿੰਦੇ ਜੀ ਉਹ 'ਚ ਲਿਖਿਆ ਲੱਖ ਹੀ ਪਤਾਲ ਆ ਤੇ ਲੱਖ ਹੀ ਆਕਾਸ਼ ਆ। ਉਹ ਜੋ ਜਪਜੀ ਸਾਹਿਬ ਦੀ ਬਾਣੀ ਵਿੱਚ ਪੰਕਤੀ ਆਉਂਦੀ ਆ, ਪਾਤਾਲਾ ਪਾਤਾਲ ਲੱਖ ਆਗਾਸਾ ਆਗਾਸ, ਲੱਖਾਂ ਹੀ ਪਤਾਲ ਲੱਖਾਂ ਹੀ ਆਕਾਸ਼ ਆ, ਇਹ ਬਾਣੀ ਵਿੱਚ ਲਿਖਿਆ ਹੋਇਆ। ਪਰ ਸਾਡੇ ਮੁਸਲਮਾਨਾਂ ਦੇ ਮਤ ਵਿੱਚ ਸੱਤ ਹੀ ਆਕਾਸ਼ ਆ, ਸੱਤ ਹੀ ਪਤਾਲ ਆ, ਇਹੀ ਅਸੀਂ ਪੜ੍ਹਦੇ ਆ ਰਹੇ ਹਾਂ। ਇਹਨਾਂ ਨੇ ਲੱਖਾਂ ਹੀ ਕਹਿ ਦਿੱਤੇ ਆ ਵੀ ਪਰੇ ਤੋਂ ਪਰੇ ਆਕਾਸ਼ ਆ, ਜਿੰਨੇ ਆਕਾਸ਼ ਆ ਓਨੇ ਹੀ ਚੰਦ ਆ, ਵੀ ਸਾਨੂੰ ਜੇ ਹੈਗੇ ਆ ਤੇ ਦਿਖਾਈ ਕਿਉਂ ਨਹੀਂ ਦਿੰਦੇ? ਐਵੇਂ ਕਾਜ਼ੀਆਂ ਨੇ ਉੱਥੇ ਜਾ ਕੇ ਉਹ ਜਿਹੜੇ ਸਲਾਹਕਾਰ ਸੀ ਔਰੰਗਜ਼ੇਬ ਦੇ ਕੰਨ ਭਰਨੇ ਸ਼ੁਰੂ ਕਰ ਦਿੱਤੇ ਆ। ਕਹਿੰਦੇ ਦੇਖੋ ਜਹਾਂ ਪਨਾਹ, ਆਹ ਪੂਰਨਮਾਸ਼ੀ ਆ, ਪੁੰਨਿਆਂ ਦਾ ਦਿਹਾੜਾ ਵਾ, ਇਹ ਪੂਰਨਮਾਸ਼ੀ ਵਾਲੇ ਦਿਨ ਜਿਹੜਾ ਚੰਦਰਮਾ ਪੂਰਾ ਹੋ ਜਾਂਦਾ ਵਾ, ਤੁਸੀਂ ਬਾਬਾ ਰਾਮ ਰਾਏ ਜੀ ਨੂੰ ਕਹੋ ਵੀ ਤੁਹਾਡੀ ਜਿਹੜੀ ਗੁਰੂਆਂ ਦੀ ਬਾਣੀ ਆ ਉਹਦੇ ਵਿੱਚ ਲਿਖਿਆ ਪਾਤਾਲਾ ਪਾਤਾਲ ਲੱਖ, ਲੱਖਾਂ ਹੀ ਪਤਾਲ ਲੱਖਾਂ ਹੀ ਆਕਾਸ਼ ਆ, ਫਿਰ ਤੁਸੀਂ ਸਾਨੂੰ ਪੁੰਨਿਆਂ ਵਾਲੇ ਚੰਦਰਮਾ ਵਾਂਗ ਦੂਜਾ ਚੰਦ ਚਾੜ੍ਹ ਕੇ ਦਿਖਾਓ ਅਸਮਾਨ ਦੇ ਵਿੱਚ, ਫਿਰ ਅਸੀਂ ਮੰਨਾਂਗੇ ਵੀ ਤੁਹਾਡੀ ਬਾਣੀ ਸੱਚੀ ਆ। ਉਗਿਓ ਆਜ ਸ਼ਸ ਪੂਰਨਮਾਸ਼ੀ, ਇਹ ਸਮ ਦੂਜੋ ਹੋਏ ਪ੍ਰਕਾਸ਼ੀ। ਫਿਰ ਅਸੀਂ ਜਾਣਾਂਗੇ ਵੀ ਗੁਰੂ ਦੀ ਬਾਣੀ ਸੱਚੀ ਆ, ਨਹੀਂ ਤਾਂ ਅਸੀਂ ਨਹੀਂ ਮੰਨਦੇ ਵੀ ਬਾਬਾ ਨਾਨਕ ਜੀ ਨੇ ਸੱਚ ਕਿਹਾ ਸੀ। ਤਾਂ ਇਹ ਉੱਥੇ ਔਰੰਗਜ਼ੇਬ ਦੀ ਕਚਹਿਰੀ ਵਿੱਚ ਇੱਕ ਤਰ੍ਹਾਂ ਦੀ ਇਹੋ ਜਿਹੀ ਗੱਲ ਕਰਤੀ ਆ ਕਿ ਹੇਠੀ ਹੋ ਜੇ। ਗੁਰੂ ਨਾਨਕ ਸਾਹਿਬ ਦੀ ਬਾਣੀ ਆਉਣ ਲੱਗੇ ਵੀ ਝੂਠ ਆ, ਸੱਚ ਨਹੀਂ, ਵੀ ਸਾਡੀਆਂ ਗੱਲਾਂ ਸੱਚੀਆਂ, ਇਹਨਾਂ ਦੀਆਂ ਗੱਲਾਂ ਝੂਠੀਆਂ। ਇਹ ਬਾਬਾ ਰਾਮ ਰਾਏ ਜੀ ਜਿਹੜੇ ਹਨ ਉਹਨਾਂ ਨੂੰ ਭਾਵ ਕਿ ਇੱਕ ਚਲਾਕੀ ਦੇ ਨਾਲ ਆਪਣੇ ਜਾਲ ਵਿੱਚ ਜਿਹੜੇ ਮਲਾਣੇ ਆ ਇਹ ਫਸਾਉਣਾ ਚਾਹੁੰਦੇ ਆ, ਕਿਉਂਕਿ ਉਹ ਚਾਹੁੰਦੇ ਆ ਵੀ ਸਾਡੀ ਹੀ ਗੱਲ ਜਿਹੜੀ ਆ ਸੱਚੀ ਆ, ਸੱਤ ਹੀ ਪਤਾਲ ਆ, ਸੱਤ ਹੀ ਆਕਾਸ਼ ਆ। ਪਰ ਜਦੋਂ ਗੁਰੂ ਸਾਹਿਬ ਜੀ ਕਹੀ ਜਾਂਦੇ ਆ ਲੱਖਾਂ ਹੀ ਪਤਾਲ ਲੱਖਾਂ ਹੀ ਆਕਾਸ਼ ਆ, ਮਹਾਰਾਜ ਨੇ ਕਿਹਾ ਨਹੀਂ, ਦਿਖਾਇਆ ਵੀ ਸੀਗਾ। ਇਹ ਇੱਕ ਪੀਰ ਨੂੰ ਦਸਤਗੀਰ ਉਹਦੇ ਬੇਟੇ ਨੂੰ ਸਭ ਚਾਨਣ ਕਰਾਇਆ ਹੋਇਆ ਸੀ। ਬਾਬਾ ਰਾਮ ਰਾਏ ਜੀ ਤੇ ਉਂਗਲੀ ਆਈ ਵੀ ਤੁਹਾਡੀ ਬਾਣੀ ਵਿੱਚ ਲਿਖਿਆ ਤੁਹਾਡੇ ਗੁਰੂਆਂ ਦੀ, ਤਾਂ ਤੁਸੀਂ ਸਾਨੂੰ ਅੱਜ ਪੁੰਨਿਆਂ ਦੀ ਜਿਹੜੀ ਰਾਤ ਆ ਇਹ ਤੇ ਇੱਕ ਚੰਦ ਤਾਂ ਚੜ੍ਹਨਾ ਹੀ ਆ ਕੁਦਰਤ ਵੱਲੋਂ, ਦੂਜਾ ਤੁਸੀਂ ਚਾੜ੍ਹ ਕੇ ਦਿਖਾਓ ਵੀ ਹਾਂ, ਫਿਰ ਅਸੀਂ ਮੰਨਾਂਗੇ ਤੁਹਾਡੀ ਬਾਣੀ ਸੱਚੀ ਆ। ਸੁਣ ਸ੍ਰੀ ਰਾਮ ਰਾਏ ਜੀ ਕਹਿਓ, ਇਸ ਮੈਂ ਕਿਆ ਸੰਸੈ ਤੁਮ ਲਹਿਓ। ਬਾਬਾ ਰਾਮ ਰਾਏ ਜੀ ਨੇ ਬੜਾ ਕਿਹਾ, ਬੜਾ ਸਮਝਾਇਆ ਕਿ ਆਹ ਸ਼ੰਕਾ ਪੈਦਾ ਨਾ ਕਰੋ, ਬਾਬੇ ਦੀ ਬਾਣੀ ਸੱਚੀ ਆ। ਜੋ ਸਤਿਗੁਰੂ ਮਹਾਰਾਜ ਬਾਬਾ ਨਾਨਕ ਜੀ ਕਹਿ ਗਏ ਆ, ਉਹਨਾਂ ਨੇ ਚੰਗੀ ਤਰ੍ਹਾਂ ਇਹ ਚੀਜ਼ਾਂ ਨੂੰ ਵਿਚਾਰ ਕੇ ਕਿਹਾ, ਇਹ ਧੁਰ ਕੀ ਬਾਣੀ ਆ, ਇਹਦੇ ਵਿੱਚ ਜੋ ਹੈ ਸੱਚ ਆ। ਦੇਖੋ ਕਹਿੰਦੇ ਜਦੋਂ ਗੁਰੂ ਜੀ ਬਗਦਾਦ ਗਏ ਸੀਗੇ, ਉੱਥੋਂ ਦੇ ਪੀਰ ਨੇ ਬਹੁਤ ਵਾਦ ਵਿਵਾਦ ਕੀਤਾ ਸੀਗਾ। ਉਹ ਇਹ ਵੀ ਗੱਲ ਜੀ ਕਹਿੰਦਾ ਸੀ ਮੈਂ ਨਹੀਂ ਮੰਨਦਾ। ਉੱਥੇ ਮਹਾਰਾਜ ਨੇ ਕਿਹਾ ਸੀ ਲੱਖਾਂ ਹੀ ਪਤਾਲ ਲੱਖਾਂ ਹੀ ਆਕਾਸ਼। ਉਹ ਕਹਿੰਦਾ ਸੀ ਜੇ ਜਾਣਾਗਾ ਤੇ ਅੱਖਾਂ ਨਾਲ ਫਿਰ ਮੰਨਾਂਗਾ। ਫਿਰ ਸਤਿਗੁਰੂ ਜੀ ਨੇ ਉਹਨੂੰ ਆਕਾਸ਼ ਤੇ ਪਤਾਲ ਦਿਖਾਏ ਸੀਗੇ ਸੁਰਤ ਰਾਹੀਂ, ਅੱਖਾਂ ਬੰਦ ਕਰਕੇ ਉਹਦਾ ਹੱਥ ਫੜ ਕੇ ਜਦੋਂ ਦੇਖਿਆ ਤੇ ਉਦੋਂ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਤੇ ਢਹਿ ਪਿਆ ਸੀ। ਉਹਦੇ ਮਨ ਦੇ ਸਾਰੇ ਸ਼ੰਕੇ ਦੂਰ ਹੋ ਗਏ ਸੀਗੇ। ਜਿਵੇਂ ਉਹ ਪੀਰ ਨੇ ਭਰਮ ਕੀਤਾ, ਫਿਰ ਉਹਦਾ ਭਰਮ ਟੁੱਟਿਆ, ਐਵੇਂ ਹੀ ਅੱਜ ਬਾਬਾ ਰਾਮ ਰਾਏ ਜੀ ਕਹਿੰਦੇ ਤੁਸੀਂ ਭਾਈ ਸਾਰੇ ਜਾਣੇ ਇਕੱਠੇ ਹੋ ਕੇ ਭਰਮ ਕਰੀ ਜਾਂਦੇ ਹੋ, ਲਿਆਓ ਜੇ ਤੁਸੀਂ ਮੰਨਦੇ ਨਹੀਂ ਵਿਚਾਰ ਦੇ ਨਾਲ, ਕਹਿਣੀ ਦੇ ਨਾਲ, ਸ਼ਬਦਾਂ ਦੇ ਨਾਲ, ਤੁਹਾਨੂੰ ਕਰਕੇ ਵੀ ਦਿਖਾ ਦਾਂਗੇ। ਫੇਰ ਬਾਬਾ ਰਾਮ ਰਾਏ ਜੀ ਨੇ ਇੱਥੇ ਇਹ ਗੱਲ ਆਖੀ ਸੀ ਵੀ ਅਸੀਂ ਕਰਕੇ ਦਿਖਾਵਾਂਗੇ ਫਿਰ ਜੇ ਤੁਸੀਂ ਸ਼ਬਦਾਂ ਨਾਲ ਨਹੀਂ ਸਮਝਦੇ।
ਦੇਖੋ ਜੀ, ਕੁਝ ਇਹੋ ਜਿਹੇ ਲੋਕ ਹੁੰਦੇ ਆ ਜਿਨ੍ਹਾਂ ਨੂੰ ਆਪਾਂ ਪਿਆਰ ਨਾਲ ਸਮਝਾਈਏ ਤੇ ਮੰਨ ਜਾਂਦੇ ਆ, ਪਰ ਇਹ ਮੁਲਾਣੇ ਕਿੱਥੇ ਮੰਨਣ ਵਾਲੇ ਸੀਗੇ। ਫਿਰ baba ram rai ji ਨੇ ਕਚਹਿਰੀ ਵਿੱਚ ਆ ਕੇ ਆਖਿਆ ਸੀ, ਅੱਜ ਤੁਸੀਂ ਸਾਰੇ ਦੇਖ ਕੇ ਹੈਰਾਨ ਹੋ ਜਾਓਗੇ, ਜਦੋਂ ਦੂਜਾ ਚੰਦ ਆਵੇਗਾ, ਪ੍ਰਕਾਸ਼ ਵੀ ਕਰੇਗਾ, ਫਿਰ ਤੁਸੀਂ ਮੰਨੋਗੇ ਬਾਬੇ ਦੀ ਬਾਣੀ ਸੱਚੀ ਆ। ਗੁਰਮੁਖ ਪਿਆਰਿਓ, ਸਭਾ ਦੇ ਵਿੱਚ ਜਦੋਂ ਦਾਅਵਾ ਕਰ ਦਿੱਤਾ, ਇਤਨੇ ਮੈਂ ਸਭ ਕੋ ਦ੍ਰਿਸ਼ਟਾਇਓ, ਨਭ ਮੈਂ ਦੂਸਰ ਸਸ ਪ੍ਰਗਟਾਇਓ। ਲੋਕ ਜਿਹੜੇ ਆ ਉਡੀਕਣ ਲੱਗੇ ਕਿ ਕਦੋਂ ਰਾਤ ਹੋਵੇਗੀ, ਅੱਜ ਦੋ ਚੰਦ ਚੜ੍ਹਨਗੇ। ਇੱਕ ਬਹੁਤ ਵੱਡੀ ਗੱਲ ਸੀ, ਇੱਕ ਆਪਾਂ ਕਹਿ ਸਕਦੇ ਹਾਂ ਅਜੂਬਾ ਹੀ ਸੀਗਾ ਇਹ ਵੀ ਆਕਾਸ਼ ਦੇ ਵਿੱਚ ਦੋ ਚੰਦ ਚੜ੍ਹ ਜਾਣੇ। ਇੱਕ ਚੰਦ ਤਾਂ ਸਾਰਿਆਂ ਨੇ ਦੇਖਿਆ ਸੀਗਾ, ਅੱਜ ਦੋ ਇਕੱਠੇ ਚੰਦ ਚੜ੍ਹਨਗੇ, ਹੱਦ ਹੋ ਗਈ, ਕਮਾਲ ਹੋ ਜਾਵੇਗੀ। ਲੋਕ ਕੋਠਿਆਂ ਤੇ ਚੜ੍ਹ ਚੜ੍ਹ ਕੇ ਉਡੀਕਦੇ। ਜਦੋਂ ਕਹਿੰਦੇ ਅੱਜ ਤੱਕ ਦੁਨੀਆ ਵਿੱਚ ਇਹੋ ਜਿਹਾ ਨਹੀਂ ਸੁਣਿਆ ਨਾ ਵੇਖਿਆ ਕਿਤੇ, ਇਹ ਤਾਂ ਨਵਾਂ ਹੀ ਇਤਿਹਾਸ ਰਚਿਆ ਜਾਊਗਾ। ਫਿਰ ਸਾਰੇ ਜਦੋਂ ਉਡੀਕਣ ਲੱਗੇ, ਕੁਝ ਕਹਿੰਦੇ ਨਹੀਂ ਜੀ ਇੱਦਾਂ ਨਹੀਂ ਹੋ ਸਕਦਾ, ਪਰ ਬਾਬਾ ram rai ji ਕੋਲ ਕਲਾ ਸੀਗੀ, ਦਿੱਤੀ ਤਾਂ ਗੁਰੂ ਮਹਾਰਾਜ ਨੇ ਸੀਗੀ ਨਾ ਇਹਨਾਂ ਨੂੰ ਕਲਾ ਵੀ ਤੁਸੀਂ ਕੁਝ ਵੀ ਕਰ ਸਕਦੇ ਹੋ, ਪਰ ਕਿਹਾ ਸੀ ਭਾਣਾ ਮੰਨਣਾ। ਜਦੋਂ ਕੋਈ ਚੀਜ਼ ਹੋ ਰਹੀ ਹੋਵੇ ਉਦੋਂ ਪਰਮਾਤਮਾ ਆਪੇ ਕਲਾ ਵਰਤਾ ਦੇਵੇ, ਵੱਖਰੀ ਗੱਲ ਆ। ਆਪਣੇ ਭਗਤਾਂ ਦੀ ਲਾਜ ਰੱਖਣ ਲਈ ਮੰਦਰ ਘੁਮਾ ਦੇਵੇ, ਜਿਵੇਂ ਭਗਤ ਨਾਮਦੇਵ ਜੀ ਲਈ ਉਹਨਾਂ ਨੇ ਮੰਦਰ ਫੇਰਿਆ, ਜਿਵੇਂ ਗੁਰੂ ਨਾਨਕ ਸਾਹਿਬ ਜੀ ਨੂੰ ਜਦੋਂ ਪੈਰਾਂ ਤੋਂ ਫੜ ਕੇ ਘਸੀਟਿਆ ਗਿਆ, ਮੱਕਾ ਹੀ ਫੇਰ ਦਿੱਤਾ ਪਰਮਾਤਮਾ ਨੇ, ਪਰਮੇਸ਼ਰ ਨੇ। ਭਗਤਾਂ ਦੀ ਲਾਜ ਰੱਖਣ ਲਈ ਪਰਮਾਤਮਾ ਆਪ ਜੋ ਮਰਜ਼ੀ ਕਰੀ ਚੱਲੇ, ਪਰ ਆਪਾਂ ਆਪ ਨਹੀਂ ਕੁਝ ਕਰਨਾ ਹੁੰਦਾ। ਇਹ ਚੀਜ਼ ਹੁੰਦੀ ਆ ਵੀ ਤੁਸੀਂ ਆਪ ਹਉਮੈ 'ਚ ਆ ਕੇ ਨਹੀਂ ਚੀਜ਼ ਕਰਨੀ। ਮਹਾਰਾਜ ਨੇ ਮਨ੍ਹਾ ਕੀਤਾ ਸੀਗਾ ਵੀ karamat ਨਹੀਂ ਦਿਖਾਉਣੀ। ਹੁਣ baba ram rai ji ਜਦੋਂ ਮਜਬੂਰ ਹੋ ਗਏ ਆ ਵੀ ਉਹ ਕਹਿਣ ਲੱਗੇ ਤੁਸੀਂ ਬਾਣੀ ਤੇ ਸ਼ੰਕਾ ਕਰੀ ਜਾਂਦੇ ਆ, ਤਾਂ ਆਓ ਫਿਰ ਦੇਖ ਲਿਓ ਕਿਵੇਂ ਅਸਮਾਨ ਵਿੱਚ ਦੋ ਚੰਦ ਚੜ੍ਹਨਗੇ ਅੱਜ। ਉਹੀ ਗੱਲ ਵਾਪਰੀ ਫਿਰ ਜੋ ਹੋਣੀ ਸੀਗੀ। ਸੱਚਮੁੱਚ ਹੀ ਅਸਮਾਨ ਦੇ ਵਿੱਚ ਦੋ ਚੰਦ ਚੜ੍ਹੇ। ਇੱਕ ਤਾਂ ਜਿਹੜਾ ਚੜ੍ਹਦਾ ਸੀ ਪੁੰਨਿਆਂ ਵਾਲੇ ਦਿਨ ਉਹ ਚੰਦ, ਤੇ ਦੂਜਾ ਹੋਰ ਚੰਦ ਚੜ੍ਹ ਗਿਆ ਜੋ baba ram rai ji ਨੇ ਆਪਣੀ ਸ਼ਕਤੀ ਦੇ ਨਾਲ ਚੜ੍ਹਾ ਦਿੱਤਾ। ਨਗਰ ਦੇ ਵਿੱਚ ਉੱਚੇ ਚੜ੍ਹ ਚੜ੍ਹ ਪੁਰਮੈ ਦੇਖੇ, ਲੋਕ ਕੋਠਿਆਂ ਤੇ ਚੜ੍ਹ ਚੜ੍ਹ ਕੇ ਦੇਖਣ, ਆਪਸ ਵਿੱਚ ਗੱਲਾਂ ਕਰਨ, ਕਹੇ ਪਰਸਪਰ ਬਿਸਮ ਬਸੇਖੇ। ਕਹਿੰਦੇ ਦੇਖੋ ਜੀ ਕਿੱਡੀ ਹੈਰਾਨੀ ਵਾਲੀ ਗੱਲ ਆ। ਸਾਰੀ ਸਭਾ ਹੈਰਾਨ ਰਹਿ ਗਈ। ਔਰੰਗਜ਼ੇਬ ਹੈਰਾਨ ਹੋ ਗਿਆ, ਉਹਨੂੰ ਯਕੀਨ ਨਹੀਂ ਹੋ ਰਿਹਾ ਸੀ ਅੱਖਾਂ ਤੇ ਵੀ ਵਾਕਈ ਦੋ ਚੰਦ ਅੱਜ ਚੜ੍ਹ ਗਏ ਆ, ਕਿਉਂਕਿ ਇਹ ਪਹਿਲੀ ਵਾਰੀ ਹੋਇਆ ਸੀਗਾ ਸਾਰਿਆਂ ਦੀ ਜ਼ਿੰਦਗੀ ਵਿੱਚ ਦੋ ਚੰਦ ਜਿਹੜੇ ਆ ਉਹ ਇਕੱਠੇ ਦੇਖਣੇ।
ਪੁੰਨਿਆ ਵਾਲੇ ਦਿਨ ਉਹ ਵੀ ਪੂਰਨ ਚੰਦ ਜਿਹੜੇ ਬਣ ਜਾਂਦੇ ਆ, ਗੋਲ ਹੋ ਜਾਂਦਾ ਚੰਦਰਮਾ। ਪਹਿਲੀ ਵਾਰੀ ਇਦਾਂ ਹੋਇਆ ਸੀਗਾ। ਤਾਂ ਸਾਰਿਆਂ ਦੀਆਂ ਅੱਖਾਂ ਜਿਹੜੀਆਂ ਸੀਗੀਆਂ ਹੈਰਾਨੀ ਦੇ ਨਾਲ ਦੇਖ ਰਹੀਆਂ ਉਹ ਚੰਦਰਮਾ ਦੇ ਵੱਲ, ਕਦੇ ਪਹਿਲੇ ਚੰਦ ਦੇ ਵੱਲ, ਕਦੇ ਦੂਜੇ ਚੰਦ ਦੇ ਵੱਲ। ਸਾਰਿਆਂ ਦੇ ਮਨਾਂ ਵਿੱਚ ਅਚਰਜ ਸੀਗਾ ਬਹੁਤ ਜ਼ਿਆਦਾ। ਉਧਰ ਔਰੰਗਜ਼ੇਬ ਹੈਰਾਨ ਹੋ ਗਿਆ, ਮੁਲਾਣੇ ਸੜ ਕੇ ਸਵਾਹ ਹੋ ਗਏ। ਦਵੈਸ਼ੀ ਮੁੱਲਾ ਅਰ ਉਲਮਾਓ, ਜਰ ਜਰ ਜਾਹੇ ਬਲੋਕ ਪ੍ਰਭਾਉ। ਈਰਖਾਲੂ ਸੀਗੇ ਬਾਬਾ ਰਾਮ ਰਾਏ ਜੀ ਨੂੰ ਨਾ, ਕਹਿੰਦੇ ਸੀ ਵੀ ਅੱਜ ਇਹ ਨਹੀਂ ਕਰ ਪਾਉਣਗੇ ਚੀਜ਼, ਪਰ ਜਦੋਂ ਬਾਬਾ ਜੀ ਨੇ ਕਰ ਦਿੱਤੀ, ਵੇਖ ਵੇਖ ਕੇ ਸੜਦੇ ਆ। ਦੂਸਰਾ ਚੰਦ ਵੇਖ ਕੇ ਨੀਵੀਂ ਪਾ ਲੈਂਦੇ ਆ, ਕੁਝ ਕਹਿਣ ਵਾਸਤੇ ਮੂੰਹ ਨਹੀਂ ਉੱਪਰ ਚੱਕਿਆ ਗਿਆ। ਕਿਆ ਬਪਰੇ ਅਬ ਬਾਕ ਬਖਾਨੈ, ਅਜਮਤ ਪਰਵਲ ਚਲੇ ਨਾ ਜਾਣੈ। ਕੀ ਗੱਲ ਕਰ ਸਕਦੇ ਸੀ ਜਦੋਂ ਮੂੰਹ ਹੀ ਉਹਨਾਂ ਦੇ ਬੋਲੀ ਜਦੋਂ ਉਹਨਾਂ ਦੇ ਸਿਉਂ ਦਿੱਤੇ ਆ। ਬਾਬਾ ਰਾਮ ਰਾਏ ਜੀ ਨੇ ਕਲਾ ਹੀ ਐਡੀ ਕਰ ਦਿੱਤੀ ਕਿ ਹੁਣ ਉਹਨਾਂ ਦੀ karamat ਅੱਗੇ ਸਾਰੇ ਚੁੱਪ ਹੋ ਗਏ। ਮੁਲਾਣੇ ਕਹਿਣ ਲੱਗੇ, ਇਹਨਾਂ ਦੇ ਅੱਗੇ ਕੋਈ ਸਾਡੀ ਸ਼ਕਤੀ ਨਹੀਂ ਚੱਲ ਸਕਦੀ। ਗੁਰੂ ਦਾ ਵਾਕ, ਗੁਰੂ ਦੀ ਬਾਣੀ ਤੇ ਸ਼ੰਕਾ ਕਰਦੇ ਸੀਗੇ, ਅੱਜ ਦੇਖੋ ਕਿਵੇਂ ਇਹਨਾਂ ਦੀਆਂ ਨੀਵੀਆਂ ਪੈ ਗਈਆਂ। ਇਹ ਮਾੜੇ ਭਾਗ ਆ ਇਹਨਾਂ ਦੇ ਜਿਹੜੇ ਗੁਰੂ ਨਾਨਕ ਜੀ ਦੇ ਚਰਨਾਂ ਨਾਲ ਨਹੀਂ ਜੁੜਦੇ। ਇਸ ਤਰ੍ਹਾਂ ਜੀ ਇਸ ਪ੍ਰਕਾਰ ਸਸ ਦੁਤੀ ਦਿਖਾਇਓ, ਦੋ ਚੰਦ ਦਿਖਾਏ। ਜਦੋਂ ਦੂਜਾ ਚੰਦ ਦਿਖਾਇਆ ਨਾ, ਆਕਾਸ਼ ਦੇ ਵਿੱਚ ਬੜੀ ਹੈਰਾਨੀ ਹੋ ਗਈ ਸਾਰਿਆਂ ਨੂੰ। ਇਹ ਬਾਬਾ ਰਾਮ ਰਾਏ ਜੀ ਦੀ ਭਗਤੀ ਵੀ ਆ ਤੇ ਸ਼ਕਤੀ ਵੀ ਆ। ਇਹ ਹੋਈ ਕਿੱਥੋਂ ਉਹਨਾਂ ਨੂੰ ਪ੍ਰਾਪਤ ਆ? ਗੁਰੂ ਘਰ ਤੋਂ ਹੀ ਹੋਈ ਆ। ਉਹਨਾਂ ਅੱਗੇ ਕੌਣ ਟਿਕ ਸਕਦਾ? ਕੋ ਟਿਕ ਸਕ ਹੈ ਤਾਹੇ ਅਗਾਰੀ। ਧੰਨ ਧੰਨ ਕਹਿ ਕੇ ਬਾਬਾ ਰਾਮ ਰਾਏ ਜੀ ਨੂੰ ਸਾਰੇ ਉਹਨਾਂ ਦੀ ਉਸਤਤ ਕਰਦੇ ਆ, ਕਹਿੰਦੇ ਇਹਨਾਂ ਦੀ ਬਰਾਬਰੀ ਨਹੀਂ ਕੋਈ ਕਰ ਸਕਦਾ। ਦੇਖੋ ਜੀ, ਦੋ ਚੰਦ ਚੜਾ ਦਿੱਤੇ ਆ। ਇਸ ਤਰ੍ਹਾਂ ਭਾਵ ਕਿ ਇੱਕ ਚੰਦ ਤਾਂ ਹੁੰਦਾ ਹੀ ਆ, ਦੂਜਾ ਚੰਦ ਚਾੜ੍ਹ ਦਿੱਤਾ। ਸਭਾ ਉੱਠ ਗਈ ਆ, ਸਾਰੇ ਦੇਖ ਦੇਖ ਕੇ ਹੈਰਾਨ ਹੋ ਗਏ। ਕਈਆਂ ਨੂੰ ਤਾਂ ਹਜੇ ਤੱਕ ਅੱਖਾਂ ਤੇ ਯਕੀਨ ਨਹੀਂ ਸੀ ਹੋ ਰਿਹਾ। ਫੇਰ ਬਾਬਾ ਰਾਮ ਰਾਏ ਜੀ ਵੀ ਉੱਥੋਂ ਉੱਠ ਕੇ ਆ ਗਏ ਆ। ਸਾਰਿਆਂ ਵਿੱਚ ਉਹਨਾਂ ਦਾ ਜਸ ਆ ਗਿਆ। ਤਬ ਸ੍ਰੀ ਰਾਮ ਰਾਏ ਚੱਲ ਆਏ, ਸਭ ਕੇ ਉੱਪਰ ਜਸ ਜਿਨ ਛਾਏ। ਸਾਰਿਆਂ ਦੇ ਦਿਲਾਂ ਵਿੱਚ ਇਹ ਗੱਲ ਸੀਗੀ ਵੀ ਹਾਂ, ਬਾਬਾ ਰਾਮ ਰਾਏ ਜੀ ਵਿੱਚ ਕਲਾ ਬਹੁਤ ਵੱਡੀ ਹੈ। ਬਾਦਸ਼ਾਹ ਵੀ ਪਲੰਘ ਤੇ ਪਿਆ ਔਰੰਗਜ਼ੇਬ ਨਰੰਗਾ ਸੋਚੀ ਜਾਂਦਾ। ਉਹਨੇ ਪਤਾ ਕੀ ਕਿਹਾ? ਗੁਰ ਕੇ ਘਰ ਸਮ ਦੂਸਰ ਨਾਹੀ। ਇਹ ਔਰੰਗਜ਼ੇਬ karamat ਨੂੰ ਬਾਹਲਾ ਚੰਗਾ ਮੰਨਦਾ ਸੀ। ਕਹਿੰਦਾ ਹਾਂ, ਗੁਰੂ ਨਾਨਕ ਦੇ ਘਰ ਬਰਾਬਰ ਕੋਈ ਦੂਜਾ ਘਰ ਨਹੀਂ। ਐਸੀ karamat ਕਿਹਦੇ ਵਿੱਚ ਹੋ ਵੀ ਦੂਜਾ ਚੰਦ ਚਾੜ੍ਹ ਦੇਵੇ ਅਸਮਾਨ ਵਿੱਚ, ਨਹੀਂ ਕੋਈ ਕਰ ਸਕਦਾ। ਕਮਾਲ ਦੀ ਗੱਲ ਆ। ਕਹਿੰਦੇ ਬਹੁਤ ਲੋਕ ਮੈਂ ਦੇਖੇ ਆ, ਪੀਰ ਪੈਗੰਬਰ ਔਲੀਏ, ਪਰ ਬਾਬਾ ਰਾਮ ਰਾਏ ਜੀ ਵਰਗੀ karamat ਨਹੀਂ ਕੋਈ ਦਿਖਾ ਸਕਦਾ। ਜਿਹੜੇ ਮਰਿਆ ਬੱਕਰਾ ਜਿਉਂਦਾ ਕਰ ਦਿੰਦੇ ਆ, ਜਮਨਾ ਨਦੀ ਦੇ ਪਾਣੀ ਤੇ ਤੁਰ ਪੈਂਦੇ ਆ, ਜਿਹੜੇ ਕਿ ਇੱਥੋਂ ਤੱਕ ਅਸਮਾਨ ਦੇ ਵਿੱਚ ਚੰਦ ਚਾੜ੍ਹ ਦਿੰਦੇ ਆ ਦੂਜਾ।
ਇਹ ਅਸਮਾਨ ਦੇ ਵਿੱਚ ਫਿਰਨ ਦੀ ਕਿਸੇ 'ਚ ਸ਼ਕਤੀ ਨਹੀਂ ਹੈਗੀ। ਇਹ ਸ਼ਕਤੀ ਕਿਹਦੇ ਵਿੱਚ ਆ? ਵੀ ਆਕਾਸ਼ ਅਸਮਾਨ ਦੇ ਵਿੱਚ ਚੰਦ ਦੀ ਰਚਨਾ ਕਰ ਦੇਵੇ। ਭਾਵ ਔਰੰਗਜ਼ੇਬ ਨੂੰ ਨੀਂਦ ਨਹੀਂ ਆ ਰਹੀ, ਵਾਰ-ਵਾਰ ਬਾਬਾ ਰਾਮ ਰਾਏ ਜੀ ਬਾਰੇ ਸੋਚੀ ਜਾਂਦਾ, ਸੋਚੀ ਜਾਂਦਾ। ਸੁਪਤੇ ਪੁਨ ਪ੍ਰਭਾਤ ਹੋਈ ਆਈ, ਉਹਨੂੰ ਨੀਂਦ ਨਹੀਂ ਆਈ। ਸੋਚਦਿਆਂ ਸੋਚਦਿਆਂ ਸਾਰੀ ਰਾਤ ਲੰਘ ਗਈ ਆ। ਗੁਰੂ ਘਰ ਦੀ ਸੋਭਾ ਦੇਖ ਲਈ, ਏਡੀ ਵੱਡੀ ਵਡਿਆਈ। ਕਈ ਦਿਨ ਬੀਤ ਗਏ ਆ। ਹੁਣ ਬਾਦਸ਼ਾਹ ਬਾਬਾ ਰਾਮ ਰਾਏ ਜੀ ਦੀ ਸੇਵਾ 'ਚ ਜੁਟ ਗਿਆ ਵੀ ਹਾਂ ਵੀ ਇਹਨਾਂ 'ਚ karamat ਅਜ਼ਮਤ ਆ। ਨਿੱਤ ਬੁਲਾਉਂਦਾ, ਬਚਨ ਕਰਦਾ, ਕੁਝ ਕਹਿੰਦਾ ਕੁਝ ਸੁਣਦਾ। ਕਹਿੰਦਾ ਆਓ ਪਿਆਰੇ ਜੀਓ, ਬਚਨ ਸਾਨੂੰ ਸੁਣਾਓ। ਬਾਬਾ ਰਾਮ ਰਾਏ ਜੀ ਨੂੰ ਕੋਲ ਬਿਠਾਉਂਦਾ। ਬਾਬਾ ਰਾਮ ਰਾਏ ਜੀ ਉਹਦੀਆਂ ਗੱਲਾਂ ਦੇ ਉੱਤਰ ਦਿੰਦੇ। ਇੱਕ ਦਿਨ ਕੀ ਹੋਇਆ, ਔਰੰਗਜ਼ੇਬ ਕਹਿਣ ਲੱਗਾ, ਸਾਡੇ ਕੋਲ ਜਿੰਨੇ ਤੋਸ਼ੇ ਖਾਨੇ ਆ, ਸਾਡੇ ਕੋਲ ਜਿੰਨੇ ਸੋਨੇ ਚਾਂਦੀ ਦੇ ਸਿੱਕੇ ਆ, ਮੈਨੂੰ ਇਉਂ ਦੱਸੋ ਕਿੰਨੇ ਆ। ਇੱਕ ਦਿਨ ਨੌਰੰਗ ਬਾਕ ਬਖਾਨਾ, ਹਮਰੇ ਜੇਤਕ ਤੋਛੇ ਖਾਨਾ, ਕੰਚਨ ਰੂਪੇ ਕੇ ਪਣ ਜੇਤੇ ਮੁਝਸੋ ਕਰੋ ਬਤਾਵਣ ਤੇਤੇ। ਇਹ ਨਾ ਇਉਂ ਹੁੰਦਾ ਵੀ ਜਦੋਂ ਕੋਈ karamat ਦਿਖਾ ਦੇਵੇ, ਫਿਰ ਸਾਡੇ ਮਨ 'ਚ ਆਉਣ ਲੱਗ ਜਾਂਦਾ ਵੀ ਹੋਰ ਦੇਖੀਏ, ਇਹ ਹੋਰ ਕੀ ਕਰ ਸਕਦਾ। ਜਿਵੇਂ ਆਪਾਂ ਨੂੰ ਹੁੰਦਾ ਵੀ ਜਾਦੂਗਰ ਜਾਂ ਬਾਜੀਗਰ ਬਾਜੀਆਂ ਪਾਉਂਦਾ ਵੀ ਹੋਰ ਦੇਖੀਏ, ਆਪਾਂ ਕਹਿੰਦੇ ਬਾਜੀ ਬੰਦ ਨਾ ਹੋਵੇ, ਇਹ ਦਿਖਾਈ ਚੱਲੇ, ਸਾਨੂੰ ਦਿਖਾਈ ਚੱਲੇ। ਇਸ ਤਰ੍ਹਾਂ ਫਿਰ ਨਾ ਔਰੰਗਜ਼ੇਬ ਦਾ ਮਨ ਲਲਚਾ ਗਿਆ ਵੀ ਹੋਰ karamat ਇਹਨਾਂ ਤੋਂ ਦੇਖਣੀ ਚਾਹੁੰਦਾ। ਕਹਿਣ ਲੱਗਾ, ਤੁਸੀਂ ਇਉਂ ਕਰੋ, ਮੈਨੂੰ ਦੱਸੋ ਵੀ ਮੇਰੇ ਤੋਸ਼ੇਖਾਨੇ ਵਿੱਚ ਮੋਤੀ, ਹੀਰੇ, ਨੀਲਮ ਇਹ ਕਿੰਨੇ ਕੁ ਆ, ਇਹਨਾਂ ਦੀ ਗਿਣਤੀ ਦੱਸੋ ਮੈਨੂੰ। ਮੇਰੇ ਵਡੇਰਿਆਂ ਤੋਂ ਇਕੱਠੇ ਕੀਤੇ ਆ ਤੇ ਕੁਝ ਮੈਂ ਇਕੱਠੇ ਕੀਤੇ ਆ, ਦੱਸੋ ਕਿਹੜੀ ਜਗ੍ਹਾ ਤੇ ਰੱਖੇ ਹੋਏ ਆ, ਇਹਨਾਂ ਦੀ ਗਿਣਤੀ ਕਿੰਨੀ ਆ। ਜੇ ਤੱਕ ਗਿਣਤੀ ਮੈਂ ਸਭ ਕਹਿਓ, ਇਹ ਕਿੰਨੇ ਕੁ ਹੀਰੇ ਜਵਾਹਰਾਤ। ਬਾਬਾ ਰਾਮ ਰਾਏ ਜੀ ਜਿਹੜੇ ਸੀਗੇ, ਉਹਨਾਂ ਨੂੰ ਵਾਰ-ਵਾਰ ਕੁਝ ਗੱਲਾਂ ਵਿੱਚ ਮਜਬੂਰ ਵੀ ਕੀਤਾ ਗਿਆ, ਕੁਝ ਇਉਂ ਹੋ ਗਿਆ ਵੀ ਉਹਨਾਂ ਨੂੰ ਬਿਠਾ ਲੈਣਾ, ਗੱਲਾਂ ਗੱਲਾਂ 'ਚ ਹੀ ਗੱਲ ਪੁੱਛ ਲੈਣੀ ਆ। ਇਵੇਂ ਬਾਬਾ ਰਾਮ ਰਾਏ ਜੀ ਦੇ ਨਾਲ ਹੁੰਦਾ ਆਇਆ। ਫੇਰ ਬਸ ਕੀ ਸੀ, ਤੁਸੀਂ ਇਹ ਦੇਖੋ, ਜੋ ਅਸਮਾਨ ਦੇ ਵਿੱਚ ਦੂਜਾ ਚੰਦ ਚੜ੍ਹਾ ਸਕਦਾ ਹੈ, ਇੰਨੀ ਸ਼ਕਤੀ ਆ, ਉਹਦੇ ਲਈ ਤਾਂ ਇਹ ਮਾਮੂਲੀ ਗੱਲ ਆ। ਤੋਸ਼ੇਖਾਨੇ ਵਿੱਚ ਕਿੰਨੇ ਸੋਨੇ ਚਾਂਦੀ ਆ, ਇਹਦੇ ਸਿੱਕੇ ਕਿੰਨੇ ਆ, ਕਿੱਥੇ ਦੱਬੇ ਆ ਜਾਂ ਕਿੱਥੇ ਪਏ ਆ, ਉਹਨਾਂ ਦੀ ਗਿਣਤੀ ਦੱਸਣੀ ਉਹਦੇ ਲਈ ਤਾਂ ਆਮ ਗੱਲ ਹੀ ਆ। ਔਰੰਗਜ਼ੇਬ ਨੂੰ ਨਾਲ ਲਿਜਾ ਕੇ ਜਿੱਥੇ ਜਿੱਥੇ ਉਹਨੇ ਧਨ ਦੱਬਿਆ ਸੀਗਾ, ਕਿਉਂਕਿ ਰਾਜੇ ਨਾ, ਮਹਾਰਾਜੇ ਜਿਹੜੇ ਹੁੰਦੇ ਸੀ, ਇਹ ਪੈਸਾ ਦੱਬ ਦਿੰਦੇ ਹੁੰਦੇ ਸੀਗੇ, ਉਹ ਕੱਲੀ ਕੱਲੀ ਜਗ੍ਹਾ ਦੱਸੀ ਆ। ਜਿੰਨੇ ਚਾਂਦੀ ਸਿੱਕੇ ਸੀਗੇ ਸਾਰਿਆਂ ਦੀ ਗਿਣਤੀ ਦੱਸੀ ਆ, ਗਿਣ ਗਿਣ ਕੇ ਦੱਸੇ ਵੀ ਆਹ ਜਗ੍ਹਾ ਇੰਨੇ ਨੱਪੇ, ਆਹ ਜਗ੍ਹਾ ਇੰਨੇ ਦੱਬੇ ਹੋਏ ਆ। ਜਿਤਨੇ ਰਜਤ ਪਣ ਗਣ ਦੀਨਾਰੇ, ਪ੍ਰਿਥਕ ਪ੍ਰਿਥਕ ਥਲ ਸਹਿਤ ਉਚਾਰੇ। ਜਿੱਥੇ ਜਿੱਥੇ ਔਰੰਗ ਨਰੰਗੇ ਨੇ ਉਹ ਧਨ ਇਕੱਠਾ ਕਰਕੇ ਰੱਖਿਆ ਸੀ, ਜਾ ਜਾ ਕੇ ਉੱਥੇ ਦੱਸਿਆ। ਔਰੰਗਜ਼ੇਬ ਇੰਨਾ ਹੈਰਾਨ ਹੋਇਆ, ਸੁਣ ਸੁਣ ਨਾਰੰਗ ਅਚਰਜ ਹੋਵਾ, ਦੀਏ ਬਤਾਏ ਜਿਮ ਗਾੜਤ ਜੋਵਾ।
ਕਹਿੰਦਾ ਇਹ ਤਾਂ ਇਉਂ ਦੱਸੀ ਜਾਂਦੇ ਆ ਵੀ ਜਿਵੇਂ ਇਹਨਾਂ ਨੇ ਸਾਨੂੰ ਨੱਪਦਿਆਂ ਨੂੰ ਦੇਖਿਆ ਹੋਵੇ, ਵੀ ਇਉਂ ਲੱਭੀ ਜਾਂਦੇ ਆ ਵੀ ਜਿਵੇਂ ਇੱਥੇ ਹਾਜ਼ਰ ਹੁੰਦੇ ਹੋਣ। ਇਹਨਾਂ ਕੋਲੋਂ ਕੋਈ ਗੱਲ ਲੁਕੀ ਨਹੀਂ ਹੈਗੀ। ਇਸ ਤੇ ਦੁਰਤ ਨਾ ਕੋਈ ਬਾਤ, ਆਖਣ ਦੇਖੀ ਜਿਮ ਵਿਖਿਆਤ। ਮੈਨੂੰ ਇਹ ਗੱਲ ਯਕੀਨ ਹੋ ਗਈ ਵੀ ਇਹ ਗੱਲ ਤੇ ਭਰੋਸਾ ਆ ਗਿਆ ਵੀ ਇਹ ਤਾਂ ਇਉਂ ਦੱਸਤਾ ਵੀ ਜਿਵੇਂ ਕੋਲ ਖੜੇ ਹੁੰਦੇ ਹੋਣ ਜਾਂ ਇਹਨਾਂ ਨੇ ਕਿਤੇ ਲੁੱਕ ਕੇ ਦੇਖਿਆ ਹੋਵੇ। ਇਹਨਾਂ ਨਾਲ ਨਹੀਂ ਕੋਈ ਅੜ ਸਕਦਾ। ਇਹਨਾਂ ਕੋਲ ਤਾਂ ਭਾਈ ਅਜਮਤ ਵੱਡੀ ਆ, karamat ਤੇ ਅਧਿਕ ਉਤੰਗ, ਕਿਸ ਬਿਧ ਕੈਨ ਅਰੈ ਤਿਹ ਸੰਗ। ਇਹਨਾਂ ਦੇ ਅੱਗੇ ਨਹੀਂ ਅੜਿਆ ਜਾਣਾ। ਕੋਈ ਵੀ ਕਠਿਨਾਈ ਹੋਵੇ ਕਿਸੇ ਤਰ੍ਹਾਂ ਦੀ, ਇਹਨਾਂ ਅੱਗੇ ਨਹੀਂ ਅੜਦੀ ਹੈਗੀ। ਇਹ ਤਾਂ ਮੁਰਦੇ ਨੂੰ ਜਿਉਂਦਾ ਕਰ ਦਿੰਦੇ ਆ, ਮਰੇ ਬੱਕਰੇ ਨੂੰ ਜਿਉਂਦਾ ਕਰਤਾ, ਦੋ ਚੰਦ ਦਿਖਾਤੇ, ਧਰਤੀ 'ਚ ਲੁਕੀ ਚੀਜ਼ ਲੱਭ ਕੇ ਦਿਖਾਤੀ। ਕਈ ਵਾਰ ਪਰਖ ਕੀਤੀ ਆ, ਕਈ ਵਾਰ ਪਤਿਆਵਨ ਕੀਨ, ਮੈਂ ਦੇਖਿਆ ਵਾ, ਬਿਲੰਬਹੀਨ ਸ਼ਕਲ ਕਰ ਦੀਨ, ਕਿਸੇ ਦੇਰ ਤੋਂ ਬਗੈਰ ਸਭ ਕੁਝ ਕਰਤਾ। ਕਮਾਲ ਹੋ ਗਈ। ਬਾਦਸ਼ਾਹ ਔਰੰਗਜ਼ੇਬ ਇੰਨਾ ਹੈਰਾਨ ਹੋਇਆ, ਇੰਨਾ ਹੈਰਾਨ ਹੋਇਆ ਤੇ ਆ ਕੇ ਉਹਨੇ ਵਜ਼ੀਰਾਂ ਦੇ ਨਾਲ ਵੀ ਗੱਲ ਕੀਤੀ ਵੀ ਬਾਬਾ ਰਾਮ ਰਾਏ ਜੀ ਤਾਂ ਬਾ ਕਮਾਲ ਨੇ, ਤੋਸ਼ੇਖਾਨੇ 'ਚ ਕੀ ਸੀਗਾ ਸਭ ਦੱਸਤਾ, ਕਿੰਨਾ ਧਨ ਆ, ਕਿੰਨੇ ਹੀਰੇ ਆ, ਕਿੰਨੇ ਜਵਾਹਰ ਆ, ਕਿੰਨੇ ਮਾਣਕ ਆ। ਬਾਦਸ਼ਾਹ ਨੇ ਬਹੁਤ ਸਿਫਤ ਕੀਤੀ। ਗੁਰਮੁਖ ਪਿਆਰਿਓ ਦੇਖੋ, ਇੱਥੇ karamat ਦਿਖਾ ਦਿਖਾ ਕੇ ਬਾਬਾ ਰਾਮ ਰਾਏ ਜੀ ਔਰੰਗਜ਼ੇਬ ਦੀ ਕਚਹਿਰੀ ਵਿੱਚ ਸੋਭਾ ਖੱਟੀ ਜਾਂਦੇ ਆ। ਉਹ ਦੂਜੇ ਪਾਸੇ ਉਹਨਾਂ ਦਾ ਇਸ ਤਰ੍ਹਾਂ ਹੋ ਗਿਆ ਵੀ ਗੁਰੂ ਮਹਾਰਾਜ ਵੱਲੋਂ ਥੋੜ੍ਹੇ ਥੋੜ੍ਹਾ ਕਰਕੇ ਉਹ ਤੰਦ ਇੱਕ ਇੱਕ ਕਰਕੇ ਟੁੱਟੀ ਜਾਂਦਾ, ਕਿਉਂਕਿ karamat ਦਿਖਾਈ ਜਾਂਦੇ ਆ ਨਾ, karamat ਦਿਖਾਈ ਜਾਂਦੇ ਆ। ਜੋ ਗੁਰੂ ਸਾਹਿਬ ਨੇ ਕਿਹਾ ਸੀ ਵੀ ਨਹੀਂ, ਭਾਣਾ ਹੀ ਮੰਨਣਾ, ਗੁਰਮੁਖ ਹੋਏ ਸੋ ਭਾਣਾ ਮੰਨੇ, ਆਪਾਂ ਕੋਈ karamat ਨਹੀਂ ਦਿਖਾਉਣੀ। ਹਾਂ, ਅਕਾਲ ਪੁਰਖ ਭਗਤਾਂ ਦੇ ਵਾਸਤੇ ਕੋਈ ਕਲਾ ਵਰਤਾ ਦੇਵੇ ਵੱਖਰੀ ਗੱਲ, ਪਰ ਆਪ ਨਹੀਂ ਕਰਨੀ। ਉੱਥੇ ਨਾ ਫਿਰ ਦਿੱਲੀ ਦੇ ਵਿੱਚ ਬਹੁਤ ਜ਼ਿਆਦਾ ਬਾਬਾ ਰਾਮ ਰਾਏ ਜੀ ਦਾ ਨਾਮ ਹੋ ਗਿਆ। ਅਨੇਕਾਂ ਲੋਕ ਆਉਂਦੇ ਆ, ਆ ਕੇ ਕਹਿੰਦੇ ਅਸੀਂ ਤਾਂ ਬਾਬਾ ਰਾਮ ਰਾਏ ਜੀ ਦੇ ਸਿੱਖ ਬਣਨਾ ਵਾ। ਬਹੁਤ ਉਹਨਾਂ ਨੂੰ ਤੋਹਫੇ ਲਿਆ ਕੇ ਦਿੰਦੇ ਆ, ਉਹਨਾਂ ਦੇ ਚਰਨਾਂ ਦੀ ਪੌਲ ਵੀ ਲੈਣ ਲੱਗ ਗਏ ਕਈ। ਇਹ ਕਵੀ ਸੰਤੋਖ ਸਿੰਘ ਜੀ ਨੇ ਲਿਖਿਆ, ਇਮ ਚਰਨਾਮ੍ਰਿਤ ਲੇਹ ਅਨੇਕ, ਅਨੇਕਾਂ ਜਾਣਿਆਂ ਨੇ ਬਾਬਾ ਜੀ ਤੋਂ ਚਰਨਾਮ੍ਰਿਤ ਲਿਆ ਵੀ ਤੁਸੀਂ ਗੁਰੂ ਸਾਹਿਬ ਜੀ ਦੇ ਸਾਹਿਬਜ਼ਾਦੇ ਹੋ, ਵੱਡੇ ਪੁੱਤਰ ਹੋ ਸਤਿਗੁਰੂ ਗੁਰੂ ਹਰਿ ਰਾਏ ਸਾਹਿਬ ਜੀ ਦੇ, ਬਾਬਾ ਰਾਮ ਰਾਏ ਜੀ ਸਾਨੂੰ ਚਰਨਾਮ੍ਰਿਤ ਦੇ ਦਿਓ। ਬਹੁਤ ਹਜ਼ਾਰਾਂ ਰੁਪਈਆਂ ਦਾ ਧਨ, ਕੀਮਤੀ ਤੋਹਫੇ ਬਾਬਾ ਜੀ ਨੂੰ ਦਿੱਤੇ ਜਾਂਦੇ। ਵੱਡੀ ਭੀੜ ਉਹਨਾਂ ਦੇ ਆਸੇ-ਪਾਸੇ ਹੋਣੀ ਸ਼ੁਰੂ ਹੋ ਗਈ। ਇਉਂ ਹੀ ਹੁੰਦਾ ਵਾ ਜਦੋਂ ਕੋਈ ਬੰਦਾ karamat ਦਿਖਾ ਦੇਵੇ। ਅੱਜ ਵੀ ਆਪਾਂ ਵੇਖਦੇ ਹਾਂ, ਲੋਕਾਂ ਨੂੰ ਪਤਾ ਲੱਗ ਜੇ ਫਲਾਣੀ ਜਗ੍ਹਾ ਦੇਹ ਅਰੋਗਤਾ ਸਾਨੂੰ ਮਿਲ ਜੂਗੀ ਜਾਂ ਘਰ ਵਿੱਚ ਪੈਂਦਾ ਕਲੇਸ਼ ਰੁਕ ਜੂਗਾ।
ਉਦੋਂ ਹੀ ਫਿਰ ਉਹ ਚਲੇ ਜਾਂਦੇ ਉਹਨਾਂ ਬਾਬਿਆਂ ਦੇ ਕੋਲੇ। ਇਸ ਤਰ੍ਹਾਂ ਬਾਬਾ ਰਾਮ ਰਾਏ ਜੀ ਜਿਹੜੇ ਸੀ ਉਹ ਤਾਂ ਗੁਰੂ ਪੁੱਤਰ ਸੀਗੇ, ਉਹਨਾਂ ਦੀ ਤਾਂ ਸੋਭਾ ਹੋਣੀ ਹੀ ਹੋਣੀ ਸੀਗੀ। ਚੌਂ ਦਿਸ ਭਰ ਭੀਰ ਦਰਸਾਵੇ, ਵਸਤ ਹਜ਼ਾਰੋਂ ਲੈ ਅਰ ਪਾਵੇ। ਬਹੁਤ ਕੀਮਤੀ ਵਸਤੂਆਂ ਲੈ ਕੇ ਲੋਕ ਹਾਜ਼ਰ ਹੁੰਦੇ ਆ, ਬਹੁਤ ਸਾਜੋ ਸਮਾਨ ਇਕੱਠਾ ਹੋ ਗਿਆ। ਇਹ ਬਾਬਾ ਰਾਮ ਰਾਏ ਜੀ ਦਾ ਵੱਡਾ ਡੇਰਾ ਬਣ ਗਿਆ। ਜਦੋਂ ਸੰਗਤ ਆਉਣ ਲੱਗੀ, ਉਹਨਾਂ ਨੇ ਲੰਗਰ ਵੀ ਉੱਥੇ ਚਲਾ ਦਿੱਤਾ। ਗੁਰੂ ਦਾ ਲੰਗਰ ਵੀ ਉੱਥੇ ਅਤੁੱਟ ਵਰਤਦਾ। ਬਾਬਾ ਰਾਮ ਰਾਏ ਜੀ ਉਹਨਾਂ ਨੂੰ ਗੁਰੂ ਘਰ ਦੀਆਂ ਸਾਖੀਆਂ ਸੁਣਾਉਂਦੇ। ਉੱਥੇ ਜਾ ਕੇ ਫਿਰ ਲੋਕ ਕਹਿੰਦੇ ਸੀ ਵੀ ਸਾਨੂੰ ਵੀ karamat ਦਿਖਾਓ, ਸਾਨੂੰ ਵੀ karamat ਦਿਖਾਓ। ਤਾਂ ਇਹ ਹੌਲੀ ਹੌਲੀ ਚੀਜ਼ ਪ੍ਰਚਲਿਤ ਹੋ ਗਈ ਆ। ਤਾਂ ਇੱਥੇ ਕਵ ਸੰਤੋਖ ਸਿੰਘ ਕੀਰਤ ਗੁਰ ਕੀ, ਕਵੀ ਸੰਤੋਖ ਸਿੰਘ ਜੀ ਨੇ ਇਹ ਜਿਹੜੀ katha ਵਾ ਸੂਰਜ ਪ੍ਰਕਾਸ਼ ਗ੍ਰੰਥ ਦੇ ਵਿੱਚ ਲਿਖੀ ਆ। ਸਾਡੇ ਕੋਲ ਜਿਹੜਾ ਸਾਡਾ ਮੂਲ ਗ੍ਰੰਥ ਆ ਉਹ ਇਹੀ ਆ। ਇਸੇ ਨੂੰ ਪੜ੍ਹ ਕੇ ਹੀ ਅੱਗੇ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਨੇ ਗੁਰੂ ਨਾਨਕ ਸਾਹਿਬ ਜੀ ਬਾਰੇ, ਕਲਗੀਧਰ ਮਹਾਰਾਜ ਬਾਰੇ ਲਿਖਿਆ ਵਾ। ਬਹੁਤ ਸਾਰੇ ਵਿਦਵਾਨ ਜਿਹੜੇ ਆ ਇਸੇ ਗ੍ਰੰਥ ਵਿੱਚੋਂ ਹੀ katha ਜਿਹੜੀ ਆ ਉਹ ਕਰਦੇ ਆ। ਇਹਦੀ katha ਜਿਹੜੀ ਆ ਸਾਡੇ ਤਖਤਾਂ ਤੇ ਵੀ ਹੁੰਦੀ ਆ। ਗੁਰਦੁਆਰਾ ਸ੍ਰੀ ਮੰਜੀ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਸ਼ਾਮ ਨੂੰ ਦੀਵਾਨ ਸਜਦਾ, ਉੱਥੇ ਵੀ ਇਹ katha ਹੁੰਦੀ ਆ। ਗੁਰਮੁਖ ਪਿਆਰਿਓ, ਤਾਂ ਜਿਨ੍ਹਾਂ ਨੇ ਅੱਜ ਤੱਕ ਸ੍ਰੀ ਜਪਜੀ ਸਾਹਿਬ ਦਾ ਪਾਠ ਨਹੀਂ ਕੀਤਾ, ਜਿਨ੍ਹਾਂ ਨੇ ਕਦੇ ਨਿਤਨੇਮ ਨਹੀਂ ਕੀਤਾ, ਜਿਨ੍ਹਾਂ ਨੇ ਕਦੇ ਗੁਰੂ ਦੀ ਬਾਣੀ ਨਹੀਂ ਪੜ੍ਹੀ, ਜਿਨ੍ਹਾਂ ਨੂੰ ਗੁਰੂ ਇਤਿਹਾਸ ਦਾ ਕੁਝ ਪਤਾ ਨਹੀਂ, ਉਹ ਸਾਡੇ ਅਜਿਹੇ ਗ੍ਰੰਥਾਂ ਦੇ ਉੱਪਰ ਤਰਕ ਕਰਦੇ ਆ। ਉਹ ਇੱਕ ਅੱਧੀ ਗੱਲ ਵਿੱਚੋਂ ਲੈ ਲੈਂਦੇ ਆ, ਉਹੀ ਸੰਗਤ ਵਿੱਚ ਰੱਖ ਰੱਖ ਕੇ ਦੁਬਾਰਾ ਦੁਬਾਰਾ ਸੁਣਾਈ ਜਾਂਦੇ ਆ ਵੀ ਸੰਗਤ ਦੁਬਿਧਾ ਵਿੱਚ ਪੈ ਜਾਵੇ। ਉਹਨਾਂ ਨੂੰ ਨਹੀਂ ਪਤਾ ਵੀ ਕਵੀ ਸੰਤੋਖ ਸਿੰਘ ਜੀ ਜਿਹੜੇ ਆ ਉਹਨਾਂ ਦੀ ਕੀ ਦੇਣ ਸੀਗੀ ਕੌਮ ਨੂੰ। ਅੱਜ ਤੱਕ ਜੋ ਸਾਹਿਬਜ਼ਾਦਿਆਂ ਦਾ ਇਤਿਹਾਸ ਆ ਉਹ ਵੀ ਇਸੇ ਗ੍ਰੰਥ ਵਿੱਚ ਹੀ ਆ। ਸਾਡਾ ਸਾਰਾ ਇਤਿਹਾਸ ਸੂਰਜ ਪ੍ਰਕਾਸ਼ ਦੇ ਵਿੱਚ ਆ। ਜੇ ਅਸੀਂ ਇਹੀ ਵਿਸਾਰ ਦਿੱਤਾ ਫਿਰ ਸਾਡੇ ਕੋਲ ਰਹਿ ਕੀ ਜਾਵੇਗਾ। ਇਵੇਂ ਮਾਨੋ ਮਾਲਤੀ ਭੀ ਘਰ ਘਰ ਕੀ, ਕਵ ਸੰਤੋਖ ਸਿੰਘ ਕੀਰਤ ਗੁਰ ਕੀ। ਇਵੇਂ ਕਵੀ ਜੀ ਨੇ ਇਹ ਪ੍ਰਸੰਗ ਬਾਬਾ ਰਾਮ ਰਾਏ ਜੀ ਦਾ ਲਿਖਿਆ। ਦੋ ਚੰਦ ਕਿਸ ਤਰ੍ਹਾਂ ਦਿਖਾਏ ਆ ਉਹਨਾਂ ਨੇ ਅਸਮਾਨ ਦੇ ਵਿੱਚ, ਤੋਸ਼ੇਖਾਨੇ ਦੀ ਗਿਣਤੀ ਦੱਸ ਦਿੱਤੀ। ਔਰੰਗਜ਼ੇਬ ਮੁਲਾਣੇ ਹੱਕੇ ਬੱਕੇ ਰਹਿ ਗਏ ਆ। ਇੰਨਾ ਹੀ ਨਹੀਂ, ਬਾਬਾ ਰਾਮ ਰਾਏ ਜੀ ਨੇ ਹੋਰ ਵੀ ਬਹੁਤ ਸਾਰੀਆਂ ਕਰਾਮਾਤਾਂ ਦਿਖਾਈਆਂ ਸੀ। ਖਾਧਾ ਹੋਇਆ ਦੱਸਿਆ, ਜਿਵੇਂ ਗੁਰਮੁਖ ਪਿਆਰਿਓ ਉਹਨਾਂ ਨੇ ਮੀਟ ਤੋਂ ਫੁੱਲ ਬਣਾਤਾ ਸੀਗਾ, ਉਹਨਾਂ ਨੂੰ ਗੋਸ਼ਤ ਭੇਜਿਆ ਸੀ ਖਾਣ ਲਈ। ਆਪ ਜੀ ਨੇ ਪਿਛਲੇ ਦੀਵਾਨ ਵਿੱਚ ਇਹ ਸਰਵਣ ਵੀ ਕੀਤਾ ਵਾ। ਤਾਂ ਇਹ ਬਾਬਾ ਰਾਮ ਰਾਏ ਜੀ ਉਹਨਾਂ ਨੂੰ ਥੋੜ੍ਹਾ ਮਜਬੂਰ ਵੀ ਕੀਤਾ ਗਿਆ। ਜਦੋਂ ਆਪਾਂ ਇਤਿਹਾਸ ਨੂੰ ਪੜ੍ਹਦੇ ਹਾਂ, ਵਾਰ-ਵਾਰ ਉਹਨਾਂ ਨੂੰ ਕਹੀ ਗਏ karamat ਦਿਖਾਓ, ਉਹੋ ਜਿਹੀਆਂ ਪਰਿਸਥਿਤੀਆਂ ਬਾਹਰੀ ਤੌਰ ਤੇ ਬਣਾ ਦਿੱਤੀਆਂ। ਉਹ baba ram rai ji ਗੁਰੂ ਪੁੱਤਰ ਸੀਗੇ, ਉਹਨਾਂ ਨੇ ਫਿਰ ਉਹ ਕਲਾ ਵਰਤਾ ਦਿੱਤੀ, ਉੱਥੇ ਦਿਖਾ ਦਿੱਤੀ ਆ। ਤੇ ਅਸਲ ਦੇ ਵਿੱਚ ਗੱਲ ਤਾਂ ਉਦੋਂ ਹੋਈ ਨਾ ਜਦੋਂ ਵੀ ਉਹਨਾਂ ਨੇ ਬਾਣੀ ਦੀ ਪੰਕਤੀ ਹੀ ਬਦਲ ਦਿੱਤੀ ਔਰੰਗਜ਼ੇਬ ਦੀ ਕਚਹਿਰੀ ਵਿੱਚ। ਉਦੋਂ ਗੁਰੂ ਸਾਹਿਬ ਜੀ ਨੇ ਕਿਹਾ ਵੀ ਹੁਣ ਆਪਣਾ ਕੋਈ ਨਾਤਾ ਨਹੀਂ ਹੈਗਾ। ਤਾਂ ਇੱਥੇ ਪਤਾ ਲੱਗਦਾ ਵੀ ਗੁਰੂ ਸਾਹਿਬ ਪੁੱਤਰਾਂ ਨਾਲੋਂ ਵੀ ਵੱਧ ਬਾਣੀ ਨੂੰ ਪਿਆਰ ਕਰਦੇ ਆ। ਉਹ ਬਾਣੀ ਦੀ ਮਰਿਆਦਾ ਜਿਹੜੀ ਆ ਉਹਨੂੰ ਕਾਇਮ ਰੱਖਣ ਵਾਸਤੇ ਪੁੱਤਰ ਨੂੰ ਵੀ ਆਪਾਂ ਕਹਿ ਸਕਦੇ ਆ ਵੀ ਕਹਿ ਦਿੰਦੇ ਆ ਵੀ ਜਿੱਧਰ ਨੂੰ ਤੇਰਾ ਮੁੱਖ ਆ ਉੱਧਰ ਨੂੰ ਚਲਾ ਜਾ, ਹੁਣ ਆਪਣਾ ਕੋਈ ਨਾਤਾ ਨਹੀਂ ਹੈ। ਤਾਂ ਇਹ baba ram rai ji ਦਾ ਪ੍ਰਸੰਗ ਸੀਗਾ। ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਰਹਿਮਤ ਕਰਨ, ਕੀਤੀ ਵਿਚਾਰ ਹਿਰਦਿਆਂ 'ਚ ਵਸੇ, ਸ਼ਬਦਾਂ ਦੀ ਕਮਾਈ ਕਰਕੇ ਸੋਹਣੇ ਜੀਵਨ ਵਾਲੇ ਬਣੀਏ। ਭੁੱਲ ਚੁੱਕ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।